ਸਰ, ਜਿਹੜਾ ਅੱਜ ਇੱਕ ਪੀਓ ਲਿਆਂਦਾ ਸਰ, ਕਾਹਦੇ ਕੇਸ 'ਚ ਹੈਗਾ ਸਰ?
ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਇੱਕ ਪੀਓ ਅਰੈਸਟ ਕੀਤਾ ਹੈ ਜੀ, ਜਿਹੜਾ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਜੀਪੀਐਸ ਭੁੱਲਰ IPS, Commissioner of Police Amritsar City ਤੇ ਸਰਦਾਰ ਆਰਪੀਐਸ ਸਿੱਧੂ, DCP investigation Amritsar city ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ, ADCP investigation city ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜਾ ਪੀਓ ਅਰੈਸਟ ਕੀਤਾ, ਉਹਦੀ ਡਿਟੇਲ ਜਿਹੜੀ ਇਸ ਪ੍ਰਕਾਰ ਹੈ ਜੀ। ਉਹਦਾ ਨਾਮ ਹੈਗਾ ਜੀ ਰਿੰਕੂ ਏਲੀਅਸ ਸਾਗਰ, ਸਨ ਆਫ ਹੈਗਾ ਜੀ ਜਗੀਰ ਸਿੰਘ, ਆਰਓ, ਗਲੀ ਨੰਬਰ 5, ਹਰਕ੍ਰਿਸ਼ਨ ਨਗਰ, ਛੇਹਰਟਾ, ਅੰਮ੍ਰਿਤਸਰ ਦਾ ਰਹਿਣ ਵਾਲਾ ਜੀ। ਇਹ ਬਾ ਅਦਾਲਤ ਸ਼੍ਰੀ ਰਾਜਨ ਅਨੇਜਾ ਜੀ, ਜੇਐਮਆਈਸੀ ਦੀ ਕੋਰਟ ਦੇ ਵਿੱਚੋਂ ਨਾ ਮੁਕੱਦਮਾ ਨੰਬਰ 53 ਮਿਤੀ 11/3/2019 ਅੰਡਰ ਸੈਕਸ਼ਨ 379, 411 ਆਈਪੀਸੀ ਥਾਣਾ ਕੰਟੋਨਮੈਂਟ ਦੇ ਵਿੱਚ ਪਰਚਾ ਦਰਜ ਸੀ, ਜਿਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਜੀ 18/4/2019। ਇਹ ਜਿਹੜਾ ਪੀਓ ਆ, ਇਹਦੇ ਨਾਲ ਦੇ ਦੋ ਪੀਓ ਆਲਰੇਡੀ ਇਸ ਮੁਕੱਦਮੇ 'ਚ ਤਿੰਨ ਅਕਿਊਜ਼ਡ ਸੀ, ਤਿੰਨੋਂ ਹੀ ਪੀਓ ਸੀ। ਜਿਹੜੇ ਦੋ ਪੀਓ ਆਲਰੇਡੀ ਉਹ ਅਸੀਂ ਪਿਛਲੇ ਹਫਤੇ ਅਰੈਸਟ ਕਰਕੇ ਦੇ ਚੁੱਕੇ ਆ। ਇਹ ਇਸ ਮੁਕੱਦਮੇ ਦੇ ਵਿੱਚ ਟੋਟਲ ਤਿੰਨ ਪੀਓ ਸੀ ਤੇ ਜਿਹੜਾ ਤੀਸਰਾ ਸੀ ਉਹ ਅੱਜ ਅਸੀਂ ਅਰੈਸਟ ਕਰ ਲਿਆ।
ਸਰ, ਕੋਈ ਨਸ਼ੇ ਵਗੈਰਾ ਵੀ ਆਦੀ ਹੈ ਜੀ?
ਨਹੀਂ, ਨਸ਼ੇ ਨਹੀਂ ਕਰਦਾ।
ਸਰ, ਕਾਹਦੇ ਕੇਸ ਵਿੱਚ ਹੈਗਾ ਸੀ?
ਇਹ ਚੋਰੀ ਦਾ ਮੁਕੱਦਮਾ ਸੀ 379, 411। ਇਹਦੇ ਨਾਲ ਦੇ ਦੋ ਪੀਓ ਹੋਰ ਸੀ ਇਹੋ ਮੁਕੱਦਮੇ ਦੇ ਵਿੱਚ, ਉਹ ਜਿਹੜੇ ਇਹ ਪਿਛਲੇ ਵੀਕ ਫੜ ਕੇ ਜਿਹੜੇ ਉਹਨਾਂ ਦੇ ਹੈਂਡਓਵਰ ਕਰਤੇ ਥਾਣੇ ਵਾਲਿਆਂ ਦੇ। ਇਹ ਰਹਿੰਦਾ ਸੀ ਉਹਦੇ ਵਿੱਚ, ਅੱਜ ਇਹਨੂੰ ਵੀ ਅਰੈਸਟ ਕਰਕੇ ਤੇ ਉਹਨਾਂ ਦੇ ਹੈਂਡਓਵਰ ਕਰਤਾ। ਇਹਦੀ ਗ੍ਰਿਫਤਾਰੀ ਥਾਣਾ ਕੰਟੋਨਮੈਂਟ ਪਾਈ ਜਾਊਗੀ ਤੇ ਅਦਾਲਤ 'ਤੇ ਪੇਸ਼ ਕੀਤਾ ਜਾਊ।